ਇਹ ਕਹਿੰਦੇ ਵੀ ਤੈਨੂੰ ਬਾਂਹ ਮਰੋੜ ਕੇ ਲੈ ਕੇ ਆਏ ਨੇ ਜਾਂ ਤੈਨੂੰ ਤੰਗ ਪਰੇਸ਼ਾਨ ਕਰਾ ਕੇ ਲੈ ਕੇ ਆਏ ਨੇ। ਮੈਂ ਖਹਿਰਾ ਸਾਹਿਬ ਤੇ ਬਾਜਵਾ ਸਾਹਿਬ ਆਪਦੀ ਹਿੰਮਤ ਨਾਲ ਕਲਾਸ ਦੇ ਮਨੀਟਰ ਤੋਂ ਲੈ ਕੇ ਅੱਜ ਤੱਕ ਆਪਦੀ ਮਿਹਨਤ ਦੇ ਸਦਕਾ ਤੇ ਆਪਦੀ ਹਿੱਕ ਦੇ ਜ਼ੋਰ ਸਦਕਾ ਇੱਥੇ ਤੱਕ ਪਹੁੰਚਿਆ, ਨਾ ਕਿ ਮੈਂ ਤੁਹਾਡੇ ਜਵਾਕਾਂ ਵਾਂਗੂ ਫਿਲਮਾਂ 'ਚ ਸਿਫਾਰਸ਼ਾਂ ਲਵਾ ਕੇ ਜਾਣਾ ਚਾਹਣਾ। ਤੇ ਬਾਜਵਾ ਸਾਹਿਬ, ਯਾਦ ਆ ਉਹ ਦਿਨ ਜਦੋਂ ਮੈਨੂੰ ਬੁਲਾ ਕੇ ਇਹ ਕਿਹਾ ਸੀ ਵੀ ਮੇਰੇ ਮੁੰਡੇ ਨੂੰ ਕਿਸੇ ਪੰਜਾਬੀ ਫਿਲਮ 'ਚ ਰੋਲ ਦਵਾ ਦੇ, ਤੇ ਅੱਜ ਤੂੰ ਤਾਂ ਅਰਬੀ ਘੋੜਾ, ਤੇਰਾ ਮੁੰਡਾ ਤਾਂ ਉਹ ਬਾਜਵਾ ਸਾਹਿਬ, ਤੁਹਾਡਾ ਮੁੰਡਾ ਅਰਬੀ ਘੋੜਾ ਤੇ ਇੱਧਰ ਖੱਚਰ ਆ, ਜਿਹੜੀ ਮਰਜ਼ੀ ਸਟੇਜ ਤੇ ਖੜਾ ਦਿਓ, ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋਊ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਦੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ, ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਆਉਣੇ ਹੁੰਦੇ ਆ। ਅਸੀਂ ਮਿਹਨਤ ਕਰਨ ਵਾਲੇ ਬੰਦੇ ਆ। ਐਜੂਕੇਸ਼ਨ ਦੀ ਗੱਲ ਹੋਵੇ, ਸਿੱਖਿਆ ਦੀ, ਚਾਹੇ ਸਿਹਤ ਸੇਵਾਵਾਂ ਦੀ, ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ, ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ, ਤੇ ਚਾਹੇ ਟੋਲ ਪਲਾਜ਼ਿਆਂ ਦੀ ਗੱਲ ਹੋਵੇ, ਮੈਂ ਸੋਚ ਨਾਲ ਆਇਆ, ਮੈਂ ਧੱਕੇ ਨਾਲ ਨਹੀਂ ਆਇਆ। ਜਿਹੜਾ ਮਰਜ਼ੀ ਪੇਚਾ ਪਵਾ ਦਿਓ, ਭੱਜਣਾ ਹੋਊ ਭੱਜ ਲਵੇ, ਘੁਲਣਾ ਹੋਵੇ ਘੁਲ ਲਵੇ, ਰਾਜਨੀਤੀ ਦੀ ਗੱਲ ਕਰਨੀ ਹੋਵੇ ਰਾਜਨੀਤੀ ਦੀ ਗੱਲ ਕਰ ਲਵੇ। ਇਹਨਾਂ ਨੇ ਗੱਲ ਕਰੀ ਮੇਰੇ ਪਿਤਾ ਦੀ ਕਿ ਉਹ ਛੋਟੀ ਨੌਕਰੀ ਕਰਦਾ ਸੀ, ਕਿ ਛੋਟੀ ਨੌਕਰੀ ਕਰਨ ਵਾਲੇ ਆਪਦੇ ਟੱਬਰ ਨੂੰ ਪਾਲ ਪੋਸ ਨਹੀਂ ਸਕਦੇ। ਅੱਜ ਖੜਾ ਮੈਂ ਉਹਨਾਂ ਦੇ ਦਿੱਤੀ ਹੋਈ ਸਿੱਖਿਆ ਦੇ ਮੁਤਾਬਿਕ ਇੱਥੇ ਖੜ ਕੇ ਬੋਲ ਰਿਹਾ। ਤੇ ਬਾਜਵਾ ਸਾਹਿਬ, ਤੁਹਾਡੀ ਉਮਰ ਵੱਡੀ ਆ, ਮੇਰੇ ਪਿਤਾ ਜੀ ਏਐਮ ਰਿਟਾਇਰ ਨੇ ਐਫਸੀਆਈ ਚੋਂ। ਕਦੇ ਓਪਨ ਚੈਲੰਜ ਕਰਦਾ, ਕਦੇ ਮੇਰੇ ਬਾਪ ਨਾਲ ਰਾਜਨੀਤਿਕ ਮਸਲੇ ਤੇ ਗੱਲ ਕਰਕੇ ਦੇਖਿਓ। ਜਦ ਨੂੰ ਤੁਸੀਂ ਭੀੜੀ ਪਜਾਮੀ ਚੜਾਉਣੇ ਹੋ ਨਾ, ਅਸੀਂ 10 ਪਿੰਡਾਂ ਦੇ ਲੋਕਾਂ ਨੂੰ ਮਿਲੇ ਆਉਣੇ ਹੁੰਦੇ ਆ। ਅਸੀਂ ਮਿਹਨਤ ਕਰਨ ਵਾਲੇ ਬੰਦੇ ਆ। ਐਜੂਕੇਸ਼ਨ ਦੀ ਗੱਲ ਹੋਵੇ, ਸਿੱਖਿਆ ਦੀ, ਚਾਹੇ ਸਿਹਤ ਸੇਵਾਵਾਂ ਦੀ, ਚਾਹੇ ਟੇਲਾਂ ਤੇ ਪਹੁੰਚਾਉਣ ਵਾਲੇ ਪਾਣੀ ਦੀ, ਚਾਹੇ ਬਿਜਲੀ ਦੀ ਗੱਲ ਹੋਵੇ ਮੁਫਤ ਦੀ, ਤੇ ਚਾਹੇ ਟੋਲ ਪਲਾਜ਼ਿਆਂ ਦੀ ਗੱਲ ਹੋਵੇ, ਮੈਂ ਸੋਚ ਨਾਲ ਆਇਆ, ਮੈਂ ਧੱਕੇ ਨਾਲ ਨਹੀਂ ਆਇਆ।